ਸ੍ਰੀ ਵਾਹਿਗੁਰੂ ਸਾਹਿਬ ਜੀ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਰਹਾਉ। ਜੋ ਮੰਗਹਿ ਸੋਈ ਸੋਈ ਪਾਵੈ, ਸਿਵ ਹਰਿ ਕੇ ਚਰਨ ਰਸਾਇਨ। ਜਨਮ ਮਰਨ ਦੂਖ ਤੇ ਛੂਟੈ, ਭਵਜਲ ਜਗਤ ਤਰਾਇਨ। ਖੋਜਤ ਖੋਜਤ ਤਤ ਵਿਚਾਰੇ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਰਾਗ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ਾਂ ਕਰਦੇ ਨੇ। ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਆਪਣੀ ਰਸਨਾ ਤੋਂ ਉਸ ਗੋਪਾਲ ਦੇ ਗੁਣ ਗਾ, ਉਸ ਪਰਮੇਸ਼ਰ ਦੇ ਗੁਣ ਗਾ ਤੇ ਤੈਨੂੰ ਮਿਲੇਗਾ ਕੀ? ਸ਼ਾਂਤ ਸਹਜ ਰਹਸ ਮਨ ਉਪਜਿਓ, ਹਿਰਦਾ ਸ਼ਾਂਤ ਹੋ ਜਾਵੇਗਾ, ਸਹਿਜ ਅਵਸਥਾ ਬਣ ਜਾਵੇਗੀ। ਤੇ ਪਿਆਰਿਆ, ਤੇਰੇ ਮਨ ਦੇ ਵਿੱਚ ਮਾਲਕ ਦੀ ਕਿਰਪਾ ਦੇ ਨਾਲ ਸਾਰੇ ਦੁੱਖ ਤੇਰੇ ਸਗਲੇ ਸਰੀਰ ਦੇ ਉਹ ਵੀ ਖਤਮ ਹੋ ਜਾਣਗੇ। ਰਹਾਉ। ਜੋ ਮੰਗਹਿ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸੈਣ। ਤੇ ਪਿਆਰੇ, ਉਸ ਪਰਮੇਸ਼ਰ ਦੇ ਜੇ ਚਰਨਾਂ ਕਮਲਾਂ ਦਾ ਆਸਰਾ ਲਈਏ, ਪਰਮੇਸ਼ਰ ਦੇ ਸਿਮਰਨ ਦੇ ਵਿੱਚ ਜੁੜ ਜਾਈਏ ਤੇ ਮੰਗੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਪਰ ਜੇ ਸੱਚੇ ਮਨੋਂ ਮੰਗੀਆਂ ਜਾਣ। ਸੋ ਇੱਥੇ ਆ ਕੇ ਹੁਕਮਨਾਮੇ ਦੇ ਵਿੱਚ ਹੀ ਆਪ ਜੀ ਦੇ ਨਾਲ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਸਾਖੀ ਸਰਵਣ ਕਰਾਈਏ, ਕਿਉਂਕਿ ਅੱਜ ਦੇ ਦਿਨ ਮਾਤਾ ਸੁਲੱਖਣੀ ਜੀ ਤੇ ਬਾਬੇ ਨਾਨਕ ਦਾ ਵਿਆਹ ਹੋਇਆ, ਗੁਰਮੁਖ ਵਿਆਹੁਣੇ ਆਏ। ਔਰ ਇਹੀ ਸ਼ਬਦ ਜੋ ਮੰਗੈ ਸੋਈ ਸੋਈ ਪਾਵੇ, ਸੇਵ ਹਰ ਕੇ ਚਰਨ ਰਸਾਇਣ, ਇਹ ਸ਼ਬਦ ਵੀ ਢੁਕਦਾ ਹੈ ਪਿਆਰਿਓ। ਜਿਸ ਵੇਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮੰਗਣਾ ਹੋਇਆ, ਸੁਲਤਾਨਪੁਰ ਦੇ ਵਿੱਚ ਆ ਕੇ ਬਾਬਾ ਮੂਲਾ ਜੀ ਪਟਵਾਰੀ ਤੇ ਮਾਤਾ ਚੰਦੋ ਰਾਣੀ ਜੀ ਆ ਕੇ ਬਾਬੇ ਨਾਨਕ ਨੂੰ ਵੇਖ ਕੇ ਗਏ, ਸਾਧੂ ਸੁਭਾਅ ਵੇਖ ਕੇ ਗਏ, ਚੰਗਾ ਕਾਰੋਬਾਰ। ਇਹ ਵੀ ਸੋਚਿਆ ਕਿ ਮੈਂ ਵੀ ਪਟਵਾਰੀ ਹਾਂ ਤੇ ਇਹ ਵੀ ਮਹਿਤੇ ਕਾਲੂ ਦਾ ਪੁੱਤਰ ਪਟਵਾਰੀ ਹੈ। ਭੈਣ ਭਣੋਈਆ ਸਰਕਾਰੀ ਸ਼ਾਹੀ ਨੌਕਰੀ ਕਰਦੇ ਨੇ, ਅਸੀਂ ਵੀ ਚਲੋ ਸਰਕਾਰੀ ਨੌਕਰੀ ਕਰਦੇ ਹਾਂ, ਸਾਡਾ ਮੇਲ ਜੋਲ ਵਧੀਆ ਰਹੇਗਾ, ਸਾਡੇ ਪਰਿਵਾਰ ਦੇ ਵਿੱਚ ਬੜੀ ਚੜ੍ਹਦੀ ਕਲਾ ਰਹੇਗੀ। ਸੋ ਕਹਿਣ ਦਾ ਭਾਵ ਕਿ ਵਿਆਹ ਬੱਝ ਗਿਆ ਔਰ ਵਿਆਹ ਬੱਝ ਗਿਆ, ਚਿੱਠੀਆਂ ਸਾਈ ਚਿੱਠੀਆਂ ਇੱਕ ਦੂਜੇ ਨੂੰ, ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਸੱਦੇ ਦਿੱਤੇ ਗਏ। ਉਹੀ ਚਿੱਠੀਆਂ ਪਾਕਿਸਤਾਨ ਦੇ ਵਿੱਚ ਨਗਰ ਦੇ ਵਿੱਚ ਭੇਜੀਆਂ ਗਈਆਂ, ਨਾਨਕਾ ਪਰਿਵਾਰ ਨੂੰ ਦਿੱਤੀਆਂ ਗਈਆਂ। ਤੇ ਜਿਸ ਵੇਲੇ ਮਹਿਤਾ ਕਾਲੂ ਜੀ ਤੇ ਚਾਚਾ ਲਾਲੂ ਜੀ ਹੋਰ ਸਾਰੇ ਪਰਿਵਾਰ ਦੇ ਵਿੱਚ ਪੜ੍ਹ ਕੇ ਸੁਣਾਈਆਂ ਗਈਆਂ, ਤੇ ਪਿਆਰਿਓ, ਖੁਸ਼ੀ ਦਾ ਕੋਈ ਖੇੜੇ ਦਾ, ਆਨੰਦ ਦਾ ਕੋਈ ਅੰਤ ਨਾ ਰਿਹਾ, ਖੁਸ਼ੀਆਂ ਸ਼ੁਰੂ ਹੋ ਗਈਆਂ। ਉਧਰੋਂ ਸਾਰੇ ਨਗਰ ਦੇ ਵਿੱਚ, ਤਲਵੰਡੀ ਦੇ ਵਿੱਚ ਰੌਣਕਾਂ ਬੱਝੀਆਂ ਖੜੀਆਂ ਨੇ ਕਿ ਬਾਬੇ ਨਾਨਕ ਦਾ ਵਿਆਹ ਹੈ। ਸਾਰੀ ਕਾਇਨਾਤ ਬਾਬੇ ਨਾਨਕ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੀ ਹੈ।
ਰਾਏ ਬੁਲਾਰ ਜੀ ਨੂੰ ਸੁਨੇਹਾ ਭੇਜਿਆ ਗਿਆ। ਰਾਏ ਬੁਲਾਰ ਬੜਾ ਖੁਸ਼ ਹੋਇਆ, ਚਲੋ ਬਾਬਾ ਨਾਨਕ ਜਿੱਥੇ ਹੱਕ ਸੱਚ ਦੀ ਕਾਰ ਕਰਦੇ ਨੇ, ਉੱਥੇ ਗ੍ਰਹਿਸਤੀ ਜੀਵਨ ਦੇ ਵਿੱਚ ਵੀ ਕਾਮਯਾਬ ਹੋ ਜਾਵਣਗੇ। ਸੋ ਪਿਆਰਿਓ, ਰਾਏ ਬੁਲਾਰ ਨੇ ਘੋੜੇ, ਹਾਥੀ, ਰਥਾਂ ਦੇ ਉੱਤੇ, ਉਹਨਾਂ ਜ਼ਮਾਨਿਆਂ ਦੇ ਵਿੱਚ ਪਿਆਰਿਓ ਇਸ ਤਰ੍ਹਾਂ ਨਹੀਂ ਸੀ ਹੁੰਦਾ ਕਿ ਪਾਇਆ ਬੈਗ ਮੋਢੇ ਤੇ ਤੇ ਅਗਲੇ ਦੇ ਘਰ ਚਲੇ ਗਏ। ਨਹੀਂ, ਉਹਨਾਂ ਜ਼ਮਾਨਿਆਂ ਦੇ ਵਿੱਚ ਸਾਰਾ ਸਾਜੋ ਸਮਾਨ ਗੱਡਿਆਂ ਤੇ ਰਥਾਂ ਤੇ ਲੱਦ ਕੇ ਤੇ ਉਹ ਤੁਰ ਪੈਂਦੇ ਸਨ, ਸੰਗ ਸਾਰਾ ਸਾਥ ਰਲ ਕੇ, 2-2, 4-400, 5-500। ਇੱਕ ਤਾਂ ਉਹਨਾਂ ਜ਼ਮਾਨਿਆਂ ਦੇ ਵਿੱਚ ਧਾੜਵੀ ਡਾਕੂ ਲੁੱਟਦੇ ਸਨ, ਉਹਦਾ ਬਚਾਅ ਹੋ ਜਾਂਦਾ ਸੀ। ਇੱਕ ਵਿਆਹ ਸ਼ਾਦੀਆਂ ਦੇ ਵਿੱਚ ਪਿਆਰੇ ਡੋਲੇ ਲੁੱਟੇ ਜਾਂਦੇ ਸਨ। ਉਸ ਕਰਕੇ ਸਾਰਾ ਸਰੀਕਾ ਕਬੀਲਾ, ਅਸਲ 'ਚ ਬਰਾਤ ਦਾ ਮਤਲਬ ਕੀ ਸੀ? ਬਰਾਤ ਦਾ ਮਤਲਬ ਪਿਆਰਿਓ ਇਹ ਸੀ ਕਿ ਆਪਣੇ ਨਿਗਦੀ, ਆਪਣੇ ਲਹੂ ਦੇ ਜੀ ਨਾਲ ਹੋਣਗੇ, ਰਸਤੇ ਦੇ ਵਿੱਚ ਐਸੀ ਮੁਸੀਬਤ ਪੈ ਜਾਏ ਤੇ ਆਪਣੀ ਜਾਨ ਵਾਰਨ ਤੋਂ ਵੀ ਗੁਰੇਜ਼ ਨਹੀਂ ਕਰਨਗੇ। ਬਰਾਤ ਦਾ ਮਤਲਬ ਇਹ ਸੀ। ਬਰਾਤ ਚੜ੍ਹਨੀ, ਲਾੜੇ ਨੂੰ ਸਿਹਰੇ ਸਜਾਉਣੇ, ਲਾੜਾ ਅੱਗੇ ਹੋਣਾ, ਸਾਰੀ ਬਰਾਤ ਪਿੱਛੇ ਹੋਣੀ। ਇਸੇ ਤਰ੍ਹਾਂ ਹੀ ਅਗਲੇ ਘਰ ਢੁਕਾ ਹੋ ਜਾਣਾ। ਸਾਰੀ ਦਿਹਾੜੀ ਕੋਈ 8-10 ਗੱਭਰੂ ਜਵਾਨ ਲਾੜੇ ਦੇ ਲਾਗੇ ਲਾਗੇ ਰਹਿਣੇ, ਘੁੰਮਦਿਆਂ ਫਿਰਦਿਆਂ ਸਾਰੀ ਦਿਹਾੜੀ ਲੰਘ ਗਈ ਔਰ ਸ਼ਾਮਾਂ ਨੂੰ ਉਸੇ ਤਰ੍ਹਾਂ ਹੀ ਲਾੜਾ ਅਗਵਾਨ ਹੁੰਦਾ ਸੀ ਤੇ ਬਰਾਤ ਪਿੱਛੇ ਹੁੰਦੀ ਸੀ। ਪਰ ਅੱਜ ਦਾ ਸਮਾਂ ਕੀ ਹੈ ਪਿਆਰਿਓ? ਪਹਿਲੇ ਨੰਬਰ ਤੇ ਅੱਜ ਖੂਨ ਵਾਲੇ ਜਿਹੜੇ ਲਾੜੇ ਦੇ ਨਾਲ ਹੁੰਦੇ ਨੇ, ਰਿਸ਼ਤੇ ਬਹੁਤ ਘਟ ਗਏ ਆ। ਜਿਹੜੇ ਸੱਜਣ ਮਿੱਤਰ ਆ, ਉਹ ਬਰਾਤੀ ਹੁੰਦੇ ਨੇ ਤੇ ਪਿਆਰਿਓ ਸਭ ਤੋਂ ਅੱਗੇ ਹੁੰਦੇ, ਲਾੜਾ ਸਭ ਤੋਂ ਪਿੱਛੇ ਹੁੰਦਾ ਹੈ। ਜਿੰਨੇ ਚਿਰ ਨੂੰ ਲਾੜਾ ਜਾ ਕੇ ਪੈਲਸ ਦੇ ਵਿੱਚ ਪਹੁੰਚਦਾ, ਓਨੇ ਚਿਰ ਨੂੰ ਪਕੌੜੇ ਵੀ ਠੰਡੇ ਹੋ ਜਾਂਦੇ ਤੇ ਵੱਧ ਘੱਟ ਹੀ ਰਹਿ ਜਾਂਦੇ, ਕਿਉਂਕਿ ਆਨੰਦ ਕਾਰਜ ਕਰਨੇ ਹੁੰਦੇ ਆ। ਆਨੰਦ ਕਾਰਜਾਂ ਤੇ ਚਲੇ ਗਏ, 2:30, 3 ਵੱਜ ਗਏ, ਓਨੇ ਚਿਰ ਨੂੰ ਇੱਕ ਗੁੱਠ ਜਿਹੀ ਦੇ ਵਿੱਚ ਕਰਕੇ ਲਾ ਦਿੰਦੇ ਨੇ, ਆਹ ਪਕੌੜੇ ਤੇ ਮਿੱਠਾ ਪਿਆ ਹੈ, ਕੋਈ ਨਹੀਂ, ਪ੍ਰਾਹੁਣੇ ਨੇ ਆਉਣਾ, ਪੰਜ ਸੱਤ ਜਣੇ ਹੋਰ ਹੋਣਗੇ, ਛਕ ਲੈਣਗੇ। ਭਾਵ ਨਾ ਉਹ ਆਦਰ ਰਿਹਾ ਤੇ ਨਾ ਉਹ ਗੱਲਾਂ ਰਹੀਆਂ ਤੇ ਨਾ ਉਹ ਬਰਾਤ ਰਹੀ। ਭਾਵ ਬਰਾਤ ਦਾ ਮਤਲਬ ਸੀ ਲਾੜੇ ਦੀ ਰੱਖਿਆ ਕਰਨਾ। ਬਰਾਤ ਦਾ ਮਤਲਬ ਸੀ ਲਾੜੀ ਦੀ ਰੱਖਿਆ ਕਰਨਾ, ਪਰ ਨਹੀਂ, ਅੱਜ ਤਾਂ ਫਿਰ ਇੱਥੇ ਜਦੋਂ ਫਿਰ ਰੱਜ ਪੁੱਜ ਲਈਦਾ, ਕਾਰਡ ਦੇ ਕੇ ਫਤਿਹ ਬੁਲਾਈ ਦੀ ਆ, ਤੇ ਸ਼ਾਮਾਂ ਨੂੰ ਮੇਰੇ ਵਰਗੇ ਚਾਰ ਕੁ ਜਿਹੜੇ ਲਾਲਚ ਵਾਲੇ ਹੁੰਦੇ ਨੇ, ਉਹ ਲਿਆ ਕੇ ਦੋ ਗੱਡੀਆਂ ਬੂਹੇ 'ਚ ਫਸਾ ਕੇ ਡਾਂਗ ਲੈ ਕੇ ਖੜ੍ਹ ਜਾਂਦੇ ਪਿੱਛੇ। ਭਾਵੇਂ ਲਾੜੇ ਦੀ ਗੱਡੀ ਦੇ ਟਾਇਰ ਪਾਟੇ ਹੋਣ ਤੇ ਉਹ ਕਿਤੇ ਜਲੰਧਰੋਂ ਲੈਣ ਗਏ ਹੋਣ ਤੇ 3-4 ਘੰਟੇ ਲੱਗਦੇ ਹੋਣੇ, ਇਸ ਗੱਲ ਨਾਲ ਕੋਈ ਨਹੀਂ, ਉਹਨਾਂ ਨੂੰ ਤਾਂ ਕੋਈ 5-7 ਹਜ਼ਾਰ ਰੁਪਈਆ ਜਿਹੜਾ ਮਿਲਣਾ, ਉਹਦੇ ਨਾਲ ਗਰਜ ਰਹਿ ਗਈ ਆ। ਰਿਸ਼ਤੇਦਾਰੀਆਂ ਨਾਲ ਗਰਜ ਖਤਮ ਹੋ ਗਈ। ਸੱਚਾਈ ਹੈ ਪਿਆਰਿਓ, ਗੁੱਸਾ ਨਾ ਕਰਨਾ, ਅਟੱਲ ਸੱਚਾਈ ਆ। ਬਰਾਤਾਂ ਦਾ ਮਤਲਬ ਕੋਈ ਨਹੀਂ ਜੀ ਰਹਿ ਗਿਆ। ਕਹਿਣ ਦਾ ਭਾਵ, ਜਿਸ ਵੇਲੇ ਉੱਥੋਂ ਸ਼ਮਿਆਨਾ ਲੱਦਿਆ, ਸਾਰਾ ਸਮਾਨ ਸੁਲਤਾਨਪੁਰ ਦੇ ਵਿੱਚ ਆ ਗਿਆ। ਸੁਲਤਾਨਪੁਰ ਦੇ ਵਿੱਚ ਰਿਸ਼ਤੇਦਾਰ ਇਕੱਠੇ ਹੋਣੇ ਸ਼ੁਰੂ ਹੋ ਗਏ। ਸੁਲਤਾਨਪੁਰ ਦੇ ਵਿੱਚੋਂ ਫਿਰ ਬਰਾਤ ਚੜ੍ਹੀ ਬਾਬੇ ਨਾਨਕ ਦੀ, ਤੇ ਫਿਰ ਸਾਰੀ ਕਾਇਨਾਤ ਬਾਬੇ ਨਾਨਕ ਦੇ ਪਿੱਛੇ। ਅੱਜ ਵੀ ਵੇਖਦੇ ਆ ਨਾ, ਅਜੇ ਕੱਲ੍ਹ ਹੀ ਬਰਾਤ ਗਈ ਇੱਥੋਂ ਸੁਲਤਾਨਪੁਰ ਤੋਂ, ਬਰਾਤ ਬਾਬੇ ਨਾਨਕ ਦੀ ਕੱਲ੍ਹ ਚੜ੍ਹੀ ਜੇ। ਤੇ ਉਹ ਬਰਾਤ ਉਸੇ ਤਰ੍ਹਾਂ ਹੀ ਗੁਰੂ ਸਾਹਿਬ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਅੱਗੇ, ਪੰਜ ਪਿਆਰੇ, ਉਸੇ ਤਰ੍ਹਾਂ ਹੀ ਪਿੱਛੇ ਸਾਰਾ ਕਾਫਲਾ, ਉਹ ਯਾਨੀ ਕਿ ਪਹੁੰਚ ਗਏ ਬਟਾਲੇ ਦੀ ਧਰਤੀ ਤੇ। ਅੱਜ ਉੱਥੇ ਆਨੰਦ ਕਾਰਜ ਨੇ ਪਿਆਰਿਓ। ਕਹਿਣ ਦਾ ਭਾਵ ਕਿ ਉਸ ਤਰੀਕੇ ਦੀਆਂ ਜਦੋਂ ਅਸੀਂ ਵਿਧੀਆਂ ਅਪਣਾਉਣੋਂ ਹਟ ਗਏ, ਸੰਕਟ ਵੀ ਸਾਡੇ ਤੇ ਤਾਂ ਹੀ ਆਉਂਦੇ। ਅਸੀਂ ਗੁਰੂ ਦੀਆਂ ਗੱਲਾਂ ਤੋਂ ਪਿੱਛੇ ਹਟ ਗਏ। ਸੋ ਕਹਿਣ ਦਾ ਭਾਵ, ਇੱਥੋਂ ਸਾਰਾ ਪਰਿਵਾਰ, ਰਿਸ਼ਤੇਦਾਰ ਉਸੇ ਤਰ੍ਹਾਂ ਹੀ ਜਿਵੇਂ ਪੈਦਲ ਹਾਥੀਆਂ ਤੇ, ਘੋੜਿਆਂ ਤੇ, ਰਥਾਂ ਤੇ, ਗੱਡਿਆਂ ਤੇ ਇਹ ਸਾਰਾ ਸਮਾਨ ਲੱਦ ਕੇ ਪਿਆਰਿਓ, ਇੱਕ ਰਾਤ ਰਸਤੇ ਵਿੱਚ ਬਤੀਤ ਹੁੰਦੀ ਸੀ। ਅਗਲੇ ਦਿਨ ਜਾ ਕੇ ਬਰਾਤ ਅੰਮ੍ਰਿਤ ਵੇਲੇ ਢੁਕਾ ਕਰਦੀ ਹੈ ਔਰ ਉੱਥੇ ਅਗਲੇ ਬੰਨੇ ਵੀ ਅਜਿੱਤਾ ਰੰਧਾਵਾ ਜੀ ਅਤੇ ਮੋਹਤਬਰ ਬੰਦੇ ਅਤੇ ਹੋਰ ਸਾਰੇ ਬਾਬਾ ਮੂਲਾ ਜੀ, ਉਹਨਾਂ ਦਾ ਸ਼ਰੀਕਾ, ਸਾਰੇ ਆਦਰ ਸਤਿਕਾਰ ਕਰਦੇ ਨੇ ਬਰਾਤ ਦਾ। ਬਰਾਤ ਦਾ ਰੈਣ ਬਸੇਰਾ ਬਣਾਉਂਦੇ ਨੇ ਰਹਿਣ ਵਾਸਤੇ। ਸੋ ਕਹਿਣ ਦਾ ਭਾਵ, ਇਹਨਾਂ ਦਿਨਾਂ ਦੇ ਵਿੱਚ ਹੀ ਉਸ ਸਮੇਂ ਵੀ ਬੜੇ ਮੀਂਹ ਤੇ ਬੜਾ ਕੁਛ ਹੁੰਦਾ ਸੀਗਾ, ਇਸੇ ਤਰ੍ਹਾਂ ਹੀ ਜਿਵੇਂ ਅੱਜ ਚੱਲਦਾ ਹੈ। ਇੱਕ ਜਿਸ ਵੇਲੇ ਸਾਰੀ ਬਰਾਤ ਪਹੁੰਚ ਗਈ ਤੇ ਜਿਹੜਾ ਬਾਬੇ ਨਾਨਕ ਦੇਵ ਦੇ ਸਾਧੂਆਂ ਦਾ ਕਾਫਲਾ, ਰੱਬ ਨੂੰ ਮੰਨਣ ਵਾਲਿਆਂ ਦਾ ਕਾਫਲਾ, ਜਿਸ ਨੂੰ ਅੱਜ ਕੱਲ੍ਹ ਅਸੀਂ ਕੀ ਕਹਿ ਦਿੰਦੇ ਹਾਂ? ਪਾਗਲ। ਜਿਹੜਾ ਰੱਬ ਨਾਲ ਜੁੜਿਆ ਹੋਊਗਾ ਪਿਆਰਿਓ, ਉਹਨੂੰ ਅਸੀਂ ਪਾਗਲ ਕਵਾਂਗੇ। ਜਿਹੜਾ ਮਹਾਂ ਪਾਗਲ ਹੋਊਗਾ, ਉਹਨੂੰ ਅਸੀਂ ਸਿਆਣਾ ਕਵਾਂਗੇ। ਇਹ ਅਟੱਲ ਸੱਚਾਈ ਹੈ, ਗੁੱਸਾ ਨਾ ਕਰਨਾ।
ਸੋ ਉੱਥੇ ਉਹਨਾਂ ਨੂੰ ਜਦੋਂ ਵੇਖਿਆ ਸਾਧੂਆਂ ਨੂੰ, ਤੇ ਘੁਸਰ ਫੁਸਰ ਹੋਣੀ ਸ਼ੁਰੂ ਹੋ ਗਈ ਕਿ ਇਹ ਬਰਾਤ ਕੈਸੀ ਲੈ ਆਏ। ਗੁਰੂ ਅਰਜਨ ਦੇਵ ਜੀ ਦੇ ਵੇਲੇ ਵੀ ਇਹੋ ਹੀ ਹੋਇਆ ਸੀ। ਗੁਰੂ ਅਰਜਨ ਦੇਵ ਜੀ ਦੇ ਵਿਆਹ ਦੇ ਵਿੱਚ ਵੀ ਇਹੀ ਪਿਆਰਿਓ ਵਰਤਾਰਾ ਵਰਤਿਆ ਸੀ। ਸਮੇਂ ਦੀ ਘਾਟ ਕਰਕੇ ਉਹ ਆਪਾਂ ਅੱਗੇ ਵੀ ਆਪ ਜੀ ਦੇ ਨਾਲ ਕਥਾ ਵਿਚਾਰ ਸਾਂਝੀ ਕਰਦੇ ਹਾਂ, ਪਰ ਅੱਜ ਬਾਬੇ ਨਾਨਕ ਵਾਲੀ। ਕਹਿਣ ਦਾ ਭਾਵ ਜਲ ਪਾਣੀ ਛਕਾਇਆ, ਇੱਕ ਕੰਧ ਢੱਠਣ ਵਾਲੀ ਕੰਧ ਦੇ ਥੱਲੇ ਮੰਜਾ ਡਾਹ ਦਿੱਤਾ ਬਾਬੇ ਨਾਨਕ। ਉਹ ਦੋ ਚਾਰ ਸੰਗੀ ਸਾਥੀ ਬੈਠ ਗਏ ਨੇ। ਇੱਕ ਮਾਈ ਬੜੀ ਜਗਿਆਸੂ ਹੈ, ਆਈ ਤੇ ਆਣ ਕੇ ਕਹਿਣ ਲੱਗੀ, ਜਿਵੇਂ ਕਿ ਮਾਤਾਵਾਂ ਬੀਬੀਆਂ ਨੂੰ, ਪੁਰਾਣੀਆਂ ਨੂੰ ਪਤਾ ਹੈ ਕਿਸ ਤਰ੍ਹਾਂ ਸਿੱਠਣੀਆਂ ਗਾਈਆਂ ਜਾਂਦੀਆਂ ਸੀ, ਕਿਸ ਤਰ੍ਹਾਂ ਸੁਹਾਗ ਗਾਏ ਜਾਂਦੇ ਸੀ, ਉਸ ਤਰੀਕੇ ਦੇ ਨਾਲ ਹੀ ਕਹਿੰਦੀ ਹੈ, ਵੇ ਲਾੜਿਆ, ਇਹ ਕੰਧ ਹੈ ਤੇਰੇ ਢਹਿਣ ਵਾਲੀ, ਇਹ ਕੰਧ ਤੇਰੇ ਤੇ ਢਹਿ ਕੇ ਨਾ ਡਿੱਗ ਪਵੇ, ਇਹ ਕੰਧ ਤੈਨੂੰ ਨੁਕਸਾਨ ਨਾ ਪਹੁੰਚਾ ਦੇਵੇ। ਇਸ ਢੰਗ ਨਾਲ ਮਾਤਾ ਗਾਉਂਦੀ ਹੈ ਤੇ ਬਾਬਾ ਨਾਨਕ ਵੀ ਅੱਗੋਂ ਜਵਾਬ ਦਿੰਦਾ, ਮਾਤਾ, ਇਹ ਚਾਰ ਯੁੱਗਾਂ ਦੇ ਰਹਿਣ ਵਾਲੀ, ਇਹ ਕੰਧ ਨਹੀਂ ਢਹਿਣ ਵਾਲੀ। ਪਿਆਰਿਓ, ਦਰਸ਼ਨ ਕਰੋ ਜਾ ਕੇ ਅੱਜ ਵੀ। ਉਹੀ ਕੰਧ ਆ ਨਾ, ਸਿਰਫ ਬਾਬੇ ਨਾਨਕ ਦੇ ਬੋਲਾਂ ਦੀ ਥੰਮੀ ਲੱਗੀ ਹੋਈ ਹੈ। ਤੇ ਕਿਵੇਂ ਨਾ ਮੰਨੀਏ, ਪਰ ਮੰਨਦੇ ਫਿਰ ਵੀ ਨਹੀਂ। ਮੈਂ ਨਾ ਮਾਨੂੰ। ਪਿੰਡਾਂ ਦੇ ਵਿੱਚ ਹੁਣ ਨਹੀਂ, ਪਹਿਲਾਂ ਆਉਂਦੇ ਸੀ, ਛੋਟੀ ਜਿਹੀ ਬੱਚੀ ਨੂੰ ਉੱਤੇ ਚਰਖੜੀ ਜਿਹੀ ਤੇ ਚੜ੍ਹਾ ਦੇਣਾ, ਉਹਨੇ ਘੁੰਮੀ ਜਾਣਾ, ਉਤਰਨ ਵਾਸਤੇ ਕਹਿਣਾ, ਉਹਨਾਂ ਆਪਣੀ ਬੋਲੀ 'ਚ ਉਹ ਵਾਜਾ ਜਿਹਾ ਵਜਾਈ ਜਾਣਾ, ਢੋਲਕੀ ਵਜਾਈ ਜਾਣੀ ਜ਼ੋਰ ਜ਼ੋਰ ਦੀ। ਉਹਨੇ ਕਹਿਣਾ ਮੈਨੂੰ ਉਤਾਰੋ, ਉਹਨੇ ਕਹਿਣਾ ਮੈਂ ਨਹੀਂ ਮਾਨੂੰ, ਮੈਂ ਨਹੀਂ ਮਾਨੂੰ। ਕਹਿਣ ਦਾ ਭਾਵ ਗੁਰੂ ਦੀਆਂ ਗੱਲਾਂ ਅਸੀਂ ਉਸੇ ਤਰ੍ਹਾਂ ਹੀ ਢੋਲਕੀ ਵਾਲਿਆਂ ਵਾਂਗੂ ਨਹੀਂ ਮੰਨਦੇ। ਕਹਿਣ ਦਾ ਭਾਵ ਉੱਥੇ ਗੁਰੂ ਨਾਨਕ ਸਾਹਿਬ ਜੀ ਨੂੰ ਬਿਠਾਇਆ ਗਿਆ, ਸਹਿਜੇ ਸਹਿਜੇ ਕਾਰਜ ਚਲੋ ਘਰ 'ਚ ਸਲਾਹਾਂ ਹੋਈਆਂ ਵੀ ਬਾਬਾ ਨਾਨਕ ਤਾਂ ਸਹੀ ਹੈ ਨਾ, ਚਲੋ ਸਾਧੂ ਸੰਤ ਆ ਗਏ, ਕੋਈ ਗੱਲ ਨਹੀਂ, ਬਰਾਤਾਂ ਦੇ ਵਿੱਚ ਬੜੀ ਬੜੀ ਦੁਨੀਆ ਆਉਂਦੀ ਹੈ। ਕਹਿਣ ਦਾ ਭਾਵ ਜਲ ਪਾਨ ਕਰਾਇਆ ਤੇ ਫਿਰ ਉਦੋਂ ਬਾਅਦ ਆਨੰਦ ਕਾਰਜ ਹੋਏ। ਆਨੰਦ ਕਾਰਜਾਂ ਤੋਂ ਬਾਅਦ ਉਸੇ ਤਰ੍ਹਾਂ ਹੀ ਰਸਮੋ ਰਿਵਾਜ ਸਾਰੇ ਕੀਤੇ ਗਏ ਪਿਆਰਿਓ, ਤੇ ਬਾਬੇ ਨਾਨਕ ਦੇਵ ਜੀ ਦਾ ਵਿਆਹ ਜਿਹੜਾ ਹੈ ਉਹ ਸੰਪੂਰਨ ਹੋਇਆ। ਔਰ ਉੱਥੋਂ ਇਸੇ ਤਰ੍ਹਾਂ ਹੀ ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਦੋ ਤਿੰਨ ਗੁਰਦੁਆਰਾ ਸਾਹਿਬ, ਇੱਕ ਤਾਂ ਜਿਹੜਾ ਬਾਬਾ ਪਟਵਾਰੀ ਸਾਹਿਬ, ਸਹੁਰਾ ਸਾਹਿਬ ਜਿਹੜੇ ਸੀ, ਮਾਤਾ ਚੰਦੋ ਜੀ, ਇੱਕ ਘਰ ਉਹਨਾਂ ਦਾ ਉੱਥੇ ਗੁਰਦੁਆਰਾ ਸਾਹਿਬ ਹੈ, ਇੱਕ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਹੈ ਪਿਆਰਿਓ।
ਇੱਕ ਕੰਧ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿਹੜੇ ਸਤਿਗੁਰੂ ਦੀ ਕਿਰਪਾ ਦੇ ਨਾਲ ਬੜੇ ਦਰਸ਼ਨ ਮੇਲੇ ਕਰਨ ਵਾਲੇ ਨੇ, ਜਿਨ੍ਹਾਂ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਸਾਡੇ ਗੁਰੂ ਹੋਏ ਨੇ, ਉਹਨਾਂ ਨੇ ਬੜੇ ਬੜੇ ਵੱਡੇ ਸਾਡੇ ਵਾਸਤੇ ਕੰਮ ਕੀਤੇ ਔਰ ਉਹਨਾਂ ਦੀ ਬਦੌਲਤ ਅੱਜ ਅਸੀਂ ਇਸ ਜਗ੍ਹਾ ਤੇ ਬੈਠ ਕੇ ਉਹਨਾਂ ਨੂੰ ਮੰਨਦੇ ਹਾਂ। ਸੋ ਵਿਆਹ ਸੰਪੰਨ ਹੋਇਆ। ਇਸੇ ਤਰ੍ਹਾਂ ਹੀ ਸਭ ਕੁਝ ਕਰਨ ਤੋਂ ਬਾਅਦ ਮਾਤਾ ਸੁਲੱਖਣੀ, ਬਾਬਾ ਨਾਨਕ ਔਰ ਰਾਏ ਬੁਲਾਰ, ਭਾਈਆ ਜੈ ਰਾਮ, ਬੀਬੀ ਨਾਨਕੀ ਅਤੇ ਸੁਲਤਾਨ ਜਿਹੜਾ ਇੱਥੋਂ ਦਾ ਲੋਧੀ ਸੀ ਪਿਆਰਿਓ, ਉਹਨੇ ਜਿਹੜੇ ਆਪਣੇ ਸ਼ਮਿਆਨੇ, ਆਪਣੇ ਅਹਿਲਕਾਰ, ਆਪਣੇ ਪਤਵੰਤੇ ਸਾਰੇ ਉੱਥੇ ਭੇਜੇ ਸਨ। ਜਿਸ ਵੇਲੇ ਘੁਸਰ ਪੁਸਰ ਹੁੰਦੀ ਸੀ, ਸਾਧੂ ਸੰਤ ਸਿਆਣਿਆਂ ਨੇ ਕਿਹਾ, ਸਾਧੂ ਸੰਤ ਤੁਸੀਂ ਵੇਖ ਲਏ, ਆਪਾਂ ਬਚਨ ਕੀਤਾ ਨਾ ਕਮਲਿਆਂ ਤੇ ਸਿਆਣਿਆਂ ਦਾ। ਤੇ ਕਹਿਣ ਲੱਗੇ ਕਿ ਦੂਜੇ ਬੰਨੇ ਵੀ ਵੇਖੋ, ਸਾਰੇ ਹਿੰਦੁਸਤਾਨ ਦੀ ਸਲਤਨਤ ਦੇ ਮਾਲਕ ਉਹ ਵਿੱਚ ਬਰਾਤ ਦੇ ਆਏ ਬੈਠੇ ਨੇ, ਉਹ ਕਮਲਿਆਂ ਦੇ ਮਗਰ ਤਾਂ ਨਹੀਂ ਤੁਰੇ ਫਿਰਦੇ। ਸੁਲਤਾਨਪੁਰ ਦੀ ਧਰਤੀ ਤੋਂ ਸੁਲਤਾਨਪੁਰ ਦਾ ਨਵਾਬ ਆਪਣੇ ਅਹਿਲਕਾਰਾਂ ਨੂੰ ਭੇਜ ਰਿਹਾ, ਕੋਈ ਗੱਲ ਹੈ ਤਾਂ ਹੀ ਆ। ਇਤਨੀ ਸਰਕਾਰੀ ਮਸ਼ੀਨਰੀ ਇੱਥੇ ਆਈ ਹੋਈ ਹੈ। ਅੱਜ ਕੱਲ੍ਹ ਇੱਕ ਮਾੜਾ ਜਿਹਾ ਲੀਡਰ ਆ ਜਾਏ, ਸਾਰੀ ਦੁਨੀਆ ਉਹਦੇ ਮਗਰ ਭੱਜ ਉੱਠਦੀ ਹੈ ਤੇ ਪਤਾ ਨਹੀਂ ਹੁੰਦਾ ਪਿੱਛੇ ਕਿ ਕਿਸ ਕਾਰਜ ਵਾਸਤੇ ਸੱਦਿਆ, ਉਹਦਾ ਚੇਤਾ ਹੀ ਭੁੱਲ ਜਾਂਦਾ। ਕਹਿਣ ਲੱਗੇ, ਇਤਨੀ ਦੁਨੀਆ ਇਹ ਬਾਬੇ ਨਾਨਕ ਦੇ ਨਾਲ ਆਈ ਹੈ, ਕਿਸੇ ਗੱਲ ਤੇ ਆਈ ਹੈ। ਕਹਿਣ ਦਾ ਭਾਵ ਕਿ ਅਗਲੇ ਦਿਨ ਅੰਮ੍ਰਿਤ ਵੇਲੇ ਆਨੰਦ ਕਾਰਜ ਹੋਏ। ਆਨੰਦ ਕਾਰਜਾਂ ਉਪਰੰਤ ਸ਼ਾਮਾਂ ਨੂੰ ਉੱਥੋਂ ਬਰਾਤ ਵਿਦਿਆ ਹੋਈ ਤੇ ਸੁਲਤਾਨਪੁਰ ਦੇ ਵਿੱਚ ਆ ਗਏ। ਸੁਲਤਾਨਪੁਰ ਦੇ ਵਿੱਚ ਆ ਕੇ ਪਿਆਰਿਓ ਬੜੀਆਂ ਖੁਸ਼ੀਆਂ ਮਨਾਈਆਂ, ਆਤਿਸ਼ਬਾਜ਼ੀ ਹੋਈ ਔਰ ਬੜਾ ਖੁਸ਼ੀ ਦਾ ਮਾਹੌਲ ਸੁਲਤਾਨਪੁਰ ਦੇ ਵਿੱਚ ਬਣ ਗਿਆ। ਔਰ 2-4 ਦਿਨ ਠਹਿਰਨ ਤੋਂ ਬਾਅਦ ਚਾਚਾ ਲਾਲੂ ਜੀ, ਬਾਪੂ ਕਾਲੂ ਜੀ, ਮਾਤਾ ਜੀ ਅਤੇ ਹੋਰ ਪਰਿਵਾਰ ਭਾਜੀਆਂ ਲੈ ਕੇ ਉਸੇ ਤਰ੍ਹਾਂ ਹੀ ਸ਼ਮਿਆਨਾ, ਉਸੇ ਤਰ੍ਹਾਂ ਹੀ ਰਾਏ ਬੁਲਾਰ ਦਾ ਕਾਫਲਾ ਫਿਰ ਉਹ ਆਪਣੇ ਨਗਰ ਰਾਏ ਭੋਏ ਦੀ ਤਲਵੰਡੀ, ਜਿਹਨੂੰ ਉਸ ਟਾਈਮ ਤੇ ਕਹਿੰਦੇ ਸੀ, ਉਧਰ ਰਵਾਨਾ ਹੋ ਜਾਂਦਾ ਹੈ। ਸੋ ਇਹ ਪਿਆਰਿਓ ਖੁਸ਼ੀਆਂ ਖੇੜਿਆਂ ਦਾ ਸਮਾਂ, ਜੋ ਆਪਾਂ ਇਹ ਬਚਨ ਕੀਤਾ ਸੀ ਨਾ, ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਅਕਾਲ ਪੁਰਖ ਪਰਮਾਤਮਾ ਦੇ ਜਿਹੜੇ ਚਰਨ ਨੇ ਪਿਆਰਿਓ, ਉਹ ਸੋਨੇ ਵਰਗੇ ਆ, ਸੋਨੇ ਤੋਂ ਵੀ ਮਹਿੰਗੇ ਆ। ਉਹਨਾਂ ਦੇ ਚਰਨ ਪਰਸਣ ਵਾਸਤੇ ਅਸੀਂ ਪੈਰਾਂ ਤੇ ਮੱਥਾ ਟੇਕਦੇ ਹਾਂ। ਪੈਰਾਂ ਤੇ ਮੱਥਾ ਟੇਕਣ ਦਾ ਭਾਵ ਕੀ ਹੈ? ਸਤਿਗੁਰੂ ਨੇ ਕਿੱਡੀ ਵੱਡੀ ਕਲਾ ਕੁਦਰਤ ਵਿਖਾਈ ਪਿਆਰਿਓ, ਸਾਰੀਆਂ ਸਾਇੰਟੀਫਿਕ ਤਰੀਕੇ ਨਾਲ ਕਦੇ ਸੋਚਿਆ ਜੇ, ਪੈਰਾਂ ਦੇ ਉੱਤੇ ਮੱਥਾ ਟੇਕਣਾ, ਪੈਰਾਂ ਨੂੰ ਉੱਚਾ ਗਿਣਨਾ ਕਿੱਡੀ ਵੱਡੀ ਗੱਲ ਹੈ, ਇਹ ਕੋਈ ਛੋਟੀ ਜਿਹੀ ਗੱਲ ਨਹੀਂ। ਸੋ ਕਹਿਣ ਦਾ ਭਾਵ ਕਿ ਮੱਥਾ ਟੇਕਦੇ ਹਾਂ ਔਰ ਜੋ ਮਨ ਦੀਆਂ ਭਾਵਨੀਆਂ ਨੇ ਸਾਡੀਆਂ, ਜੇ ਸੱਚੇ ਮਨ ਦੇ ਨਾਲ ਸਾਡੇ ਅੰਦਰੋਂ ਨਿਕਲ ਆਉਣ ਪਿਆਰਿਓ, ਤੇ ਫਿਰ ਉਹ ਪੂਰੀਆਂ ਹੋ ਜਾਂਦੀਆਂ। ਸਤਿਗੁਰੂ ਕਿਰਪਾ ਕਰ ਦਿੰਦਾ। ਜੋ ਮੰਗੈ ਸੋਈ ਸੋਈ ਪਾਵੈ, ਸਿਵ ਹਰ ਕੇ ਚਰਨ ਰਸਾਇਣ। ਮਾਤਾ ਨੇ ਸਿੱਠਣੀ ਦੇ ਵਿੱਚ ਕਿਹਾ, ਪੁੱਤਰ ਕੰਧ ਢਹਿ ਜਾਏਗੀ, ਉੱਠ ਜਾ। ਬਾਪੂ ਕਹਿੰਦਾ, ਇਹ ਤਾਂ ਚਾਰ ਯੁੱਗਾਂ ਦੇ ਰਹਿਣ ਵਾਲੀ ਹੈ, ਕੰਧ ਕਿੱਥੋਂ ਢਹਿ ਜਾਏਗੀ? ਮੂੰਹ ਦੇ ਵਿੱਚੋਂ ਬੋਲ ਨਿਕਲੇ ਤੇ ਅੱਜ ਕੰਧ ਸਹੀ ਸਲਾਮਤ ਦੁਨੀਆ ਵੇਖਣ ਜਾਂਦੀ ਹੈ। ਜਨਮ ਮਰਨ ਦੋਹੋਂ ਤੇ ਛੂਟੇ ਭਵਜਲ ਜਗਤ ਤਰਾਇਣ। ਤੇ ਉਹ ਮਾਤਾ ਨੇ ਕਿੰਨੀਆਂ ਅਸੀਸਾਂ ਲਈਆਂ ਹੋਣਗੀਆਂ ਇੰਨਾ ਬਚਨ ਕਰਕੇ। ਇੱਕ ਕੰਧ ਨਿਮਾਣੀ ਖੜ੍ਹੀ ਹੈ ਤੇ ਦੂਜੇ ਬੰਨੇ ਮਾਤਾ ਜਿਹੜੀ ਜਾਗਰੂਕ ਕਰਦੀ ਹੈ, ਸੁਚੇਤ ਕਰਦੀ ਪਿਆਰਿਓ, ਉਹਦੇ ਤੇ ਮਾਲਕ ਦੀ ਕਿੰਨੀ ਕਲਾ ਕੁਦਰਤ ਵਰਤੀ ਹੋਵੇਗੀ, ਉਹਨਾਂ ਦੀਆਂ ਕਿਵੇਂ ਕੁਲਾਂ ਤਰੀਆਂ ਹੋਣਗੀਆਂ, ਇਹ ਤਾਂ ਪਰਮੇਸ਼ਰ ਜਾਣਦਾ। ਜਨਮ ਮਰਨ ਦੋਹੋਂ ਤੇ ਛੂਟੇ, ਜੰਮਣ ਮਰਨ ਦੇ ਚੱਕਰਾਂ ਚੋਂ ਨਿਕਲ ਗਏ। ਭਵਜਲ ਜਗਤ ਤਰਾਇਣ ਪਿਆਰਿਓ, ਇਹ ਸਮੁੰਦਰ ਦੁਨੀਆ ਵਾਲਾ ਇਹਨੂੰ ਤਰ ਗਏ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰੈਣ। ਤੇ ਫਿਰ ਗੁਰੂ ਅਰਜਨ ਦੇਵ ਜੀ ਕਹਿੰਦੇ ਖੋਜਦਿਆਂ ਖੋਜਦਿਆਂ ਇਹ ਤੱਤ ਕੱਢਿਆ ਕਿ ਉਹ ਅਕਾਲ ਪੁਰਖ ਪਰਮਾਤਮਾ ਦੇ ਜੇ ਅਸੀਂ ਪਰਣਾਏ ਜਾਈਏ, ਜੇ ਉਸ ਨੂੰ ਪ੍ਰਣਾਏ ਜਾਈਏ ਮਾਲਕ ਨੂੰ ਪਿਆਰਿਓ, ਅਬਿਨਾਸੀ ਖੇਮ ਚਾਹਾ ਹੈ ਜੇ ਨਾਨਕ ਸਦਾ ਸਿਮਰ ਨਾਰਾਇਣ। ਵਿਚਕਾਰਲੇ ਪਰਦਿਆਂ ਨੂੰ ਦੂਰ ਕਰਕੇ ਜਦੋਂ ਗੁਰੂ ਅਰਜਨ ਦੇਵ ਜੀ ਨੇ ਝਾਕਿਆ, ਕਹਿਣ ਲੱਗੇ, ਜੇ ਇਸ ਦੁਨੀਆ ਦੇ ਉੱਤੋਂ ਖਲਾਸੀ ਪਾਉਣੀ ਚਾਹੁੰਦਾ ਨਾ, ਤੇ ਫਿਰ ਉਹਨਾਂ ਗੁਣਾਂ ਨੂੰ ਸਮਝ, ਉਹਨਾਂ ਮਾਲਕਾਂ ਨੂੰ ਸਮਝ, ਤੇ ਸਦਾ ਵਾਸਤੇ ਉਸ ਪਰਮੇਸ਼ਰ ਦਾ ਸਿਮਰਨ ਕਰਨਾ ਸ਼ੁਰੂ ਕਰ ਦੇ, ਤਾਂ ਕਿ ਤੇਰੇ ਤੇ ਪਰਮੇਸ਼ਰ ਦੀ ਕਿਰਪਾ ਹੋ ਸਕੇ, ਤੂੰ ਪਰਮਾਤਮਾ ਦੇ ਨਾਲ ਜੁੜ ਸਕੇ। ਸੋ ਅੱਜ ਦਾ ਹੁਕਮ ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਆਪ ਜੀ ਨੇ ਸਰਵਣ ਕੀਤਾ ਹੈ। ਸੰਖੇਪ ਜਿਹਾ ਆਪ ਜੀ ਨਾਲ ਸਾਂਝ ਪਾਈ ਸਮੇਂ ਦੇ ਹਿਸਾਬ ਦੇ ਨਾਲ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।